ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਚੇ ਚਿੱਠੇ ਖੋਲ੍ਹੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਕਿ ਭਾਈ ਤੁਸੀਂ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਵੀ ਹੈ, ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਵੀ ਹੈ। ਹਰ ਇੱਕ ਪਰਦਾ, ਹਰ ਇੱਕ ਪੋਤੜਾ ਚੰਗੀ ਤਰ੍ਹਾਂ ਖੋਲ੍ਹਿਆ ਗਿਆ, ਹੱਕੇ ਬੱਕੇ ਰਹਿ ਗਏ ਪ੍ਰਤਾਪ ਸਿੰਘ ਬਾਜਵਾ ਅਤੇ ਜਿੰਨੀ ਵੀ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਅੱਜ ਵਿਧਾਨ ਸਭਾ ਦੇ ਵਿੱਚ ਆਈ। ਵਿਧਾਨ ਸਭਾ ਦੇ ਵਿੱਚ ਤੋਤੇ ਉਡਾ ਦਿੱਤੇ, ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਕਾਂਗਰਸ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ, ਜਿਨ੍ਹਾਂ ਵੱਲੋਂ ਅੱਜ ਵਿਰੋਧ ਕੀਤਾ ਗਿਆ, ਕਿਉਂਕਿ ਸੀ I S F ਨੂੰ ਲੈ ਕੇ ਜਿਹੜਾ ਮੁੱਦਾ ਸੀ ਉਹ ਦੇਣ ਹੈ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਵੱਲੋਂ ਹੀ ਚਾਂਦੀ ਦੇ ਕਹੀ ਦੇ ਨਾਲ ਟੱਕ ਲਵਾਏ ਗਏ। ਐਸ ਵਾਈ ਐਲ ਦੇ ਮੁੱਦੇ ਦੀ ਵੀ ਗੱਲ ਕੀਤੀ ਗਈ ਕੈਪਟਨ ਅਮਰਿੰਦਰ ਸਿੰਘ ਵੱਲੋਂ, ਬਾਅਦ ਵਿੱਚ ਉਸ ਨੂੰ ਝੂਠਾ ਮੂਠਾ ਪਾਣੀਆਂ ਦਾ ਰਾਖਾ ਬਣਾ ਦਿੱਤਾ ਗਿਆ, ਹੋਰਡਿੰਗ ਬੋਰਡ ਲਗਾ ਦਿੱਤੇ ਗਏ। ਦੇਣ ਕਿਹਨਾਂ ਦੀ ਹੈ? ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ, ਚਾਹੇ ਉਹ ਬੀਬੀਐਮਬੀ ਯਾਨੀ ਕਿ ਭਾਖੜਾ ਡੈਮ ਦੀ ਗੱਲ ਹੋਵੇ ਤੇ ਚਾਹੇ ਹੋਵੇ ਉੱਥੋਂ ਦੀ ਸਿਕਿਉਰਿਟੀ ਦੀ, ਯਾਨੀ ਕਿ ਜਿਹੜੇ ਬਾਰਡਰ ਏਰੀਆ ਤੇ ਡੈਮ ਨੇ ਪੰਜਾਬ ਦੇ, ਉੱਥੇ ਤੇ ਪੰਜਾਬ ਪੁਲਿਸ ਤੈਨਾਤ ਹੈ, ਲੇਕਿਨ ਜਿਹੜੇ ਅੱਧ ਵਿਚਾਲੇ ਜੇ ਹੈਗੇ ਨੇ ਪੰਜਾਬ ਦੇ, ਉਹ ਸੈਂਟਰ ਨੇ ਆਪਣੇ ਹੱਥ ਵਿੱਚ ਕਰ ਲਏ ਨੇ। ਯਾਨੀ ਕਿ ਸੀ I S F ਨੂੰ ਲੈ ਕੇ ਅੱਜ ਬੜਾ ਹੰਗਾਮਾ ਹੋਇਆ, ਹਾਲਾਂਕਿ ਸਹਿਮਤ ਹੋਏ, ਕਿਉਂਕਿ ਇੱਕ ਇੱਕ ਗਲਤੀ ਗਿਣਾਈ ਗਈ, ਭਾਈ ਤੁਸੀਂ ਸਮੇਂ-ਸਮੇਂ ਤੇ ਦਿੱਲੀ ਦੀਆਂ ਸਰਕਾਰਾਂ, ਦਿੱਲੀ ਤੋਂ ਜਿਹੜੇ ਤੁਹਾਨੂੰ ਆਦੇਸ਼ ਆਉਂਦੇ ਸੀ, ਤੁਸੀਂ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕੀਤਾ, ਤੁਸੀਂ ਉਹਨਾਂ ਦੇ ਇਸ਼ਾਰਿਆਂ ਉੱਤੇ ਲਿਫੇ, ਜਿਸ ਤਰ੍ਹਾਂ ਤੁਹਾਨੂੰ ਉਹਨਾਂ ਨੇ ਕਿਹਾ ਉਸੇ ਤਰ੍ਹਾਂ ਤੁਸੀਂ ਕੀਤਾ ਤੇ ਤੁਸੀਂ ਸਾਨੂੰ ਦੋਸ਼ ਨਹੀਂ ਦੇ ਸਕਦੇ। ਅਸੀਂ ਤਾਂ ਕਹਿੰਦੇ ਹਾਂ ਕਿ ਪੰਜਾਬ ਪੁਲਿਸ ਜਿਹੜੀ ਹੈ ਰਖਵਾਲੀ ਕਰੇ, ਸੁਰੱਖਿਆ ਉਹ ਰੱਖਿਆ ਕਰੇ, ਸਾਨੂੰ ਸੀਆਈਐਫ ਦੀ ਲੋੜ ਨਹੀਂ ਹੈ, ਕਿਉਂਕਿ ਰੁਜ਼ਗਾਰ ਵੀ ਵਧੇਗਾ। ਇੱਕ ਸੀਐਫ ਮੁਲਾਜ਼ਮ ਦੀ ਸਤਾਨਵੇਂ ਹਜ਼ਾਰ ਰੁਪਈਆ ਟੋਟਲ ਖਰਚ ਆਉਂਦਾ ਹੈ ਜੇਕਰ ਉਹ ਬੀਬੀਐਮਬੀ ਯਾਨੀ ਕਿ ਭਾਖੜਾ ਡੈਮ ਤੇ ਐਜ਼ ਏ ਸਿਕਿਉਰਿਟੀ ਕਰਦਾ ਹੈ, ਤੇ ਇਹਦੇ ਨਾਲ ਦੋ ਤੋਂ ਤਿੰਨ ਮੁਲਾਜ਼ਮ ਲੱਗ ਜਾਣਗੇ ਪੰਜਾਬ ਪੁਲਿਸ ਦੇ। ਹਰ ਮੁੱਦੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਰਮਿੰਦਾ ਕੀਤਾ ਕਾਂਗਰਸ ਪਾਰਟੀ ਦੇ ਵਿਧਾਇਕਾਂ ਨੂੰ, ਮੰਨਣ ਭਾਵੇਂ ਨਾ ਮੰਨਣ, ਭਾਵੇਂ ਉਹ ਢੀਠ ਹੋ ਜਾਵਣ, ਲੇਕਿਨ ਅੱਜ ਜੋ ਕੁਝ ਵੀ ਹੋਇਆ ਦੋਸ਼ੀ ਪਾਏ ਗਏ ਸ਼੍ਰੋਮਣੀ ਅਕਾਲੀ ਦਲ ਵਾਲੇ ਅਤੇ ਕਾਂਗਰਸ ਪਾਰਟੀ ਵਾਲੇ ਅਤੇ ਭਾਰਤੀ ਜਨਤਾ ਪਾਰਟੀ ਵਾਲੇ। ਤੇ ਜੇਕਰ ਇਵੇਂ ਰਿਹਾ ਜਿਸ ਤਰ੍ਹਾਂ ਹਾਲੇ ਡੇਢ ਸਾਲ ਪਿਆ ਹੈ, ਮਨਪ੍ਰੀਤ ਇਆਲੀ ਨੇ ਬਹੁਤ ਕੁਝ ਵਧੀਆ ਤਰੀਕੇ ਦੇ ਨਾਲ ਤੱਥਾਂ ਦੇ ਆਧਾਰ ਤੇ ਗੱਲ ਕੀਤੀ। ਸੁਖਪਾਲ ਸਿੰਘ ਖਹਿਰਾ ਨੂੰ ਟਾਈਮ ਮਿਲਿਆ, ਲੇਕਿਨ ਉਹ ਹੋਰ ਕਿਤੇ ਲੈ ਕੇ ਭੱਜ ਗਏ। ਜਿਹੜੇ ਫੇਕ ਐਨਕਾਊਂਟਰਾਂ ਦੇ ਉਹਦੇ ਮੈਕ ਦਾ ਜਿਹੜਾ ਉਹਦਾ ਮੈਕ ਬੰਦ ਕਰ ਦਿੱਤਾ ਗਿਆ, ਉਹ ਕੁਝ ਬੋਲ ਨਹੀਂ ਸਕੇ। ਬਾਕੀ ਜਿੰਨਾ ਵੀ ਕੋਈ ਸਵਾਲ ਜਵਾਬ ਕੀਤੇ ਉਹਨਾਂ ਦਾ ਠੋਕ ਕੇ ਜਵਾਬ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ। ਇਧਰੋਂ ਜਿਵੇਂ ਹੀ ਪ੍ਰਤਾਪ ਸਿੰਘ ਬਾਜਵਾ ਆਏ, ਕਹਿੰਦੇ ਸਾਡੀ ਵਾਰੀ ਆਉਣ ਦਿਓ, ਤੁਸੀਂ ਸਾਰੇ ਅੰਦਰ ਜਾਓਗੇ, ਤੁਸੀਂ ਫਰਜ਼ੀ ਇਨਕਲਾਬੀ ਹੋ। ਭਾਈ ਤੁਹਾਡਾ ਪਤਾ ਹੈ ਤੁਸੀਂ ਕੀ ਕੀਤਾ, ਤੁਸੀਂ ਕਿਵੇਂ ਕੰਟਰੀਬਿਊਟ, ਕਿੰਨਾ ਕੁ ਤੁਸੀਂ ਕੰਟਰੀਬਿਊਟ ਕੀਤਾ ਪੰਜਾਬ ਦੇ ਵਿੱਚ। ਇਸ ਕਰਕੇ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੇਚਾ ਪਵੇਗਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜ ਮੈਂਬਰੀ ਕਮੇਟੀ ਦੇ ਨਾਲ, ਜਿਸ ਦੇ ਸਭ ਤੋਂ ਜ਼ਿਆਦਾ ਮੋਹਰੀ ਨੇ ਮਨਪ੍ਰੀਤ ਇਆਲੀ, ਕਿਉਂਕਿ ਇਹਨਾਂ ਨੂੰ ਅਠਾਰਾਂ ਸੀਟਾਂ ਮਿਲੀਆਂ, ਚੌਦਾਂ ਤੋਂ ਪੰਦਰਾਂ ਰਹਿ ਗਈਆਂ। ਹੁਣ ਇਹਨਾਂ ਦਾ ਜਿਹੜਾ ਪੇਚਾ ਪਵੇਗਾ ਉਹ ਪਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਨਾਲ, ਯਾਨੀ ਕਿ ਉਹ ਭਾਵੇਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਹੋਣ ਤੇ ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਣ, ਕਿਉਂਕਿ ਬਾਦਲ ਧੜ ਦਾ ਆਪਦਾ ਰੌਲਾ ਨਹੀਂ ਮੁੱਕਦਾ, ਕਾਂਗਰਸ ਪਾਰਟੀ ਦਾ ਆਪਸੀ ਕਾਟੋ ਕਲੇਸ਼ ਹੈ। ਬਾਦਲ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡਾ ਰੌਲਾ ਚੱਲ ਰਿਹਾ ਹੈ, ਉਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਿਹਾ ਹੈ। ਇਸੇ ਕਰਕੇ ਪੱਤਰਕਾਰਾਂ ਵੱਲੋਂ ਅੱਜ ਕਿਹਾ ਗਿਆ ਕਿ ਜਿਸ ਤਰ੍ਹਾਂ ਅੱਜ ਪੋਤੜੇ ਪੋਲਾਂ ਖੋਲ੍ਹ ਕੇ ਰੱਖ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੇਲਾ ਲੁੱਟਿਆ ਨਹੀਂ ਜਾਣਾ। ਕਾਂਗਰਸ ਪਾਰਟੀ ਦੇ ਉਮੀਦਵਾਰਾਂ ਵੱਲੋਂ ਉਹ ਮੇਲਾ ਲੁੱਟਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣਾਈ ਪੰਜ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਦੇ ਟੀਮ ਵਾਲੇ, ਜਿਹਦੇ ਵਿੱਚ ਮਨਪ੍ਰੀਤ ਇਆਲੀ ਹੈ, ਜਿਹਦੇ ਵਿੱਚ ਐਡਵੋਕੇਟ ਇਕਬਾਲ ਸਿੰਘ ਝੁੰਦਾ ਹੈ, ਜਿਹਦੇ ਵਿੱਚ ਸੰਤਾ ਸਿੰਘ ਉਮੈਦਪੁਰੀ ਹੈ, ਜਿਹਦੇ ਵਿੱਚ ਜਥੇਦਾਰ ਗੁਰਪ੍ਰਤਾਪ ਸਿੰਘ ਉਡਾਲਾ ਹੈ ਵਡਾਲਾ ਹੈ ਅਤੇ ਬੀਬੀ ਸਤਵੰਤ ਕੌਰ ਹੈ। ਯਾਨੀ ਕਿ ਲੋਕ ਕਹਿੰਦੇ ਨੇ ਕਿ ਉਹੋ ਹੀ ਮੁੱਦਿਆਂ ਤੇ ਗੱਲ ਕਰਦੇ ਨੇ, ਜਿਸ ਤਰ੍ਹਾਂ ਅੱਜ ਬਖੂਬੀ ਦੇ ਨਾਲ ਕੀਤੀ ਗੱਲ ਮਨਪ੍ਰੀਤ ਇਆਲੀ ਨੇ। ਲੇਕਿਨ ਹਰ ਮਰਜ਼ ਉੱਤੇ, ਹਰ ਪੈਂਤੜੇ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਕਿਆ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ। ਧੰਨਵਾਦ।